The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਸਤਾ। ਬੀਤੀ ਰਾਤ ਜਲੰਧਰ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ। ਜੀ ਹਾਂ, ਦੱਸ ਦਈਏ ਕਿ ਜ਼ਬਰਦਸਤ ਧਮਾਕਾ ਹੋਇਆ। ਧਮਾਕੇ ਦੇ ਕਾਰਨ ਦੁਕਾਨ ਦੀ ਛੱਤ ਜਿਹੜੀ ਆ ਪੰਦਰਾਂ ਤੋਂ ਵੀਹ ਫੁੱਟ ਉੱਪਰ ਉੱਡ ਗਈ ਆ। ਤਾਂ ਇਹ ਧਮਾਕਾ ਇੰਨਾ ਭਿਆਨਕ ਸੀ ਕਿ ਪੂਰਾ ਮੁਹੱਲਾ ਵਾਸੀ ਜਿਹੜੇ ਸੀਗੇ ਇਸ ਸਮੇਂ ਦਹਿਸ਼ਤ ਦੇ ਮਾਹੌਲ ਦੇ ਵਿੱਚ ਨੇ। ਦੱਸ ਦਈਏ ਕਿ ਜਲੰਧਰ ਦੇ ਵਿੱਚ ਇੱਕ ਸਾਈਕਲ ਦੀ ਦੁਕਾਨ ਦੇ ਉੱਤੇ ਇਹ ਜ਼ਬਰਦਸਤ ਧਮਾਕਾ ਹੋਇਆ, ਜਿਸ ਦੇ ਕਾਰਨ ਇਲਾਕੇ ਦੇ ਸਾਰੇ ਲੋਕ ਜਿਹੜੇ ਨੇ ਇਸ ਸਮੇਂ ਦਹਿਸ਼ਤ ਦੇ ਮਾਹੌਲ ਦੇ ਵਿੱਚ ਨੇ। ਤਾਂ ਜਲੰਧਰ ਦੇ ਸੋਢਲ ਚੌਂਕ ਦੇ ਨਜ਼ਦੀਕ ਇੱਕ ਸਾਈਕਲ ਦੀ ਦੁਕਾਨ ਸੀਗੀ, ਜਿੱਥੇ ਵੱਡਾ ਧਮਾਕਾ ਜਿਹੜਾ ਆ ਦੇਖਣ ਨੂੰ ਮਿਲਿਆ। ਜਾਣਕਾਰੀ ਮੁਤਾਬਕ ਕੰਪਰੈਸਰ ਦੇ ਫਟਣ ਦੇ ਕਾਰਨ ਇਹ ਜਿਹੜਾ ਜ਼ੋਰਦਾਰ ਧਮਾਕਾ ਹੋਇਆ ਸੀਗਾ। ਤਾਂ ਜਿਹੜੇ ਦੂਰੀ ਤੇ ਜਿਹੜੀਆਂ ਗਲੀਆਂ ਮੌਜੂਦ ਸੀਗੀਆਂ, ਦੋ ਚਾਰ ਗਲੀਆਂ ਛੱਡ ਕੇ ਜਿਹੜੇ ਘਰ ਸੀਗੇ, ਉੱਥੇ ਤੱਕ ਇੰਨੀ ਜ਼ੋਰਦਾਰ ਆਵਾਜ਼ ਆਈ ਕਿ ਮੌਕੇ ਤੇ ਇਲਾਕਾ ਵਾਸੀ ਜਿਹੜੇ ਨੇ ਉੱਥੇ ਆ ਜਾਂਦੇ ਨੇ। ਉੱਥੇ ਜਾ ਕੇ ਸਥਿਤੀ ਦੇਖਦੇ ਨੇ ਕਿ ਦੁਕਾਨ ਜਿਹੜੀ ਆ ਪੂਰੀ ਤਰੀਕੇ ਦੇ ਨਾਲ ਤਬਾਹ ਹੋ ਗਈ ਹੁੰਦੀ ਹੈ। ਜਾਣਕਾਰੀ ਮੁਤਾਬਕ ਜਿਹੜਾ ਸਾਈਕਲ ਦਾ ਦੁਕਾਨਦਾਰ ਸੀਗਾ, ਉਸ ਦੇ ਵੱਲੋਂ ਕੰਪਰੈਸਰ ਦੀ ਮੋਟਰ ਚਲਾਈ ਗਈ ਸੀ ਤੇ ਚਲਾਉਣ ਤੋਂ ਬਾਅਦ ਉਹ ਘਰ ਚਲੇ ਗਿਆ ਸੀ, ਪਰ ਮੋਟਰ ਨੂੰ ਸ਼ਾਇਦ ਬੰਦ ਕਰਨਾ ਭੁੱਲ ਗਿਆ ਸੀ। ਤਾਂ ਹਵਾ ਵਾਲੀ ਜਿਹੜੀ ਕੰਪਰੈਸਰ ਦੀ ਮੋਟਰ ਹੁੰਦੀ ਹੈ, ਉਸ ਨੂੰ ਚਲਾਉਣ ਤੋਂ ਬਾਅਦ ਉਹ ਘਰ ਚਲੇ ਜਾਂਦਾ ਹੈ, ਮੋਟਰ ਨੂੰ ਬੰਦ ਕਰਨਾ ਭੁੱਲ ਜਾਂਦਾ। ਤਾਂ ਇਸ ਅਣਗਹਿਲੀ ਦੇ ਕਾਰਨ ਕੰਪਰੈਸ਼ਰ ਫਟ ਜਾਂਦਾ ਹੈ, ਜਿਸ ਦੇ ਕਾਰਨ ਇੱਕ ਵੱਡਾ ਧਮਾਕਾ ਹੁੰਦਾ ਹੈ ਤੇ ਧਮਾਕੇ ਦੇ ਕਾਰਨ ਪੂਰੀ ਦੁਕਾਨ ਜਿਹੜੀ ਹੈ ਇਸ ਸਮੇਂ ਤਬਾਹ ਹੋ ਗਈ ਹੈ। ਧਮਾਕਾ ਇੰਨਾ ਜ਼ੋਰਦਾਰ ਸੀਗਾ, ਜ਼ਬਰਦਸਤ ਸੀਗਾ ਕਿ ਇਲਾਕੇ ਦੇ ਲੋਕ ਜਿਹੜੇ ਨੇ ਇਸ ਸਮੇਂ ਦਹਿਸ਼ਤ ਦੇ ਮਾਹੌਲ ਦੇ ਵਿੱਚ ਨੇ। ਇੱਥੇ ਹੀ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਇਹ ਧਮਾਕਾ ਹੋਇਆ ਸੀ, ਸਾਨੂੰ ਲੱਗਿਆ ਕਿ ਕੋਈ ਹਵਾਈ ਹਮਲਾ ਹੋਇਆ, ਕਿਉਂਕਿ ਧਮਾਕਾ ਜਿਹੜਾ ਸੀਗਾ ਕਾਫੀ ਜ਼ਬਰਦਸਤ ਸੀਗਾ। ਜਦੋਂ ਅਸੀਂ ਆਏ, ਦੇਖਿਆ ਕਿ ਦੁਕਾਨ ਜਿਹੜੀ ਸੀਗੀ ਪੂਰੀ ਤਰੀਕੇ ਦੇ ਨਾਲ ਤਬਾਹ ਹੋ ਚੁੱਕੀ ਸੀ, ਸਾਰਾ ਸਮਾਨ ਖਿੰਡ ਚੁੱਕਿਆ ਸੀਗਾ। ਦੱਸ ਦਈਏ ਕਿ ਇਸ ਸਮੇਂ ਦੁਕਾਨਦਾਰ ਦਾ ਮਾਲਕ ਕਹਿ ਰਿਹਾ ਕਿ ਉਸ ਦਾ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋਇਆ, ਪੰਜਾਹ ਤੋਂ ਸੱਠ ਹਜ਼ਾਰ ਦਾ ਨੁਕਸਾਨ ਜਿਹੜਾ ਆ ਦੁਕਾਨਦਾਰ ਦਾ ਦੱਸਿਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰੀਕੇ ਦਾ ਜ਼ਬਰਦਸਤ ਇਹ ਧਮਾਕਾ ਰਿਹਾ ਹੋਵੇਗਾ, ਕਿਉਂਕਿ ਦੁਕਾਨ ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਤਬਾਹ ਹੋ ਚੁੱਕੀ ਹੈ। ਉੱਪਰ ਜਿਹੜੀ ਛੱਤ ਸੀਗੀ ਦੁਕਾਨ ਦੀ, ਉਹ ਤਕਰੀਬਨ ਪੰਦਰਾਂ ਤੋਂ ਵੀਹ ਫੁੱਟ ਤੱਕ ਉੱਪਰ ਜਾ ਕੇ ਉੱਡ ਗਈ ਸੀ। ਇੰਨਾ ਜ਼ਬਰਦਸਤ ਧਮਾਕਾ ਸੀਗਾ, ਕਿਉਂਕਿ ਇੱਕ ਵੱਡੀ ਅਣਗਹਿਲੀ ਜਿਹੜੀ ਹੈ ਦੁਕਾਨਦਾਰ ਦੇ ਵੱਲੋਂ ਕੀਤੀ ਗਈ ਸੀਗੀ। ਸਾਈਕਲ ਦੀ ਦੁਕਾਨ ਸੀਗੀ, ਕੰਪਰੈਸ਼ਰ ਮੋਟਰ ਨੂੰ ਜਿਹੜਾ ਔਨ ਕਰਕੇ ਚਲਾ ਗਿਆ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ, ਵੱਡਾ ਧਮਾਕਾ ਹੋਇਆ, ਜਿਸ ਦੇ ਕਾਰਨ ਇਹ ਜਿਹੜੀ ਦੁਕਾਨ ਸੀਗੀ ਪੂਰੀ ਤਰੀਕੇ ਦੇ ਨਾਲ ਤਬਾਹ ਹੋ ਗਈ ਹੈ। ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਦੁਕਾਨ 'ਚ ਕੋਈ ਵੀ ਵਿਅਕਤੀ ਜਿਹੜਾ ਸੀਗਾ ਉਹ ਮੌਜੂਦ ਨਹੀਂ ਸੀਗਾ, ਪਰ ਇੱਥੇ ਇੱਕ ਵੱਡਾ ਧਮਾਕਾ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਮੁਹੱਲੇ ਦੇ ਜਿਹੜੇ ਲੋਕ ਸੀਗੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਨੇ।
ਪਏ ਸੀਗੇ, ਇਹਨੂੰ ਝਟਕਾ ਜਿਹਾ ਲੱਗਾ, ਉਹ ਪਤਾ ਨਹੀਂ ਉਹ ਮੋਕ ਡੇਲਾ ਜੀ ਕੀ ਆ, ਕੀ ਚੱਕਰ ਹੈਗਾ ਵਾ। ਉਹ ਇੰਨੀ ਦੇਰ 'ਚ ਗਿਆ ਦੁਕਾਨ ਚੌਂਕ 'ਚ ਫਟ ਗਈ ਹੈ। ਇੱਥੇ ਦੇਖਿਆ ਉੜ ਗਈ ਦੁਕਾਨ ਸਾਰੀ, ਬਿਲਕੁਲ ਹੀ ਉੜ ਗਈ ਦੁਕਾਨ। ਉਹ ਚਲਦੀ ਪਈ ਸੀ ਨਾ, ਪ੍ਰੈਸ਼ਰ ਜਿਹੜਾ ਸੀਗਾ, ਕੰਪਰੈਸ਼ਰ ਹੁੰਦਾ ਜਿਹੜਾ ਹਵਾ ਭਰਦਾ, ਉਹ ਚੱਲਦਾ ਚੱਲਦਾ ਇੱਕਦਮ ਫਟ ਗਿਆ।
ਕਿੰਨਾ ਆਵਾਜ਼ ਕਿੰਨੀ ਕੁ ਸੀ?
ਵਾਹ, ਮੇਰਾ ਘਰ ਦੋ ਗਲੀਆਂ ਛੱਡ ਕੇ ਬਹੁਤ ਦੂਰ ਆ, ਉੱਥੇ ਤੱਕ ਆਵਾਜ਼ ਆਈ, ਪੂਰਾ ਹਿੱਲ ਗਿਆ ਜਿੱਦਾਂ ਪੂਰਾ ਸਿਸਟਮ।
ਧਮਾਕਾ ਦੁਕਾਨ ਤੇ ਹੈ ਨਹੀਂ ਸੀਗਾ?
ਦੁਕਾਨ ਤੇ ਆਪ ਹੈ ਨਹੀਂ ਹੈਗਾ।
ਅੱਛਾ, ਮੋਟਰ ਮੋਟਰ ਚਲਾ ਕੇ ਘਰ ਚਲੇ ਗਏ।
ਘਰ ਨੂੰ ਚਲ ਗਿਆ ਸੀਗਾ ਇਹ। ਮੋਟਰ ਚਲਾ ਘਰ ਚਲ ਗਿਆ ਹੈਗਾ।
ਕੋਈ ਨੁਕਸਾਨ ਵੀ ਹੋਇਆ? ਕੋਈ ਰਾਹਗੀਰ ਕੋਈ ਰਾਹਗੀਰ ਦੇ ਨੂੰ?
ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਉਦਾਂ। ਬਚਾਅ ਹੋ ਗਿਆ। ਹਾਦਸਾ ਜਿਹੜਾ ਹੋਇਆ ਨਾ, ਮਤਲਬ ਬਚਾਅ ਹੋ ਗਿਆ ਸਾਰਿਆਂ ਦਾ।
ਆਵਾਜ਼ ਕਿੰਨੀ ਕੁ ਸੀਗੀ?
ਆਵਾਜ਼ ਕਾਫੀ ਸੀਗੀ।
ਤੁਸੀਂ ਇਹ ਲਾਗੇ ਬੈਠੇ ਸੀ, ਤੁਹਾਨੂੰ ਅਹ,
ਹਾਂਜੀ, ਅਸੀਂ ਡਰ ਗਏ ਸੀਗੇ, ਅਗਰ ਉੱਪਰੋਂ ਕੋਈ ਚੀਜ਼ ਡਿੱਗ ਪਈ ਕਿਤੇ।
ਅੱਛਾ,
ਬੰਬ, ਜਿੱਦਾਂ ਬੰਬ ਡਿੱਗਿਆ, ਇੱਦਾਂ ਡਿੱਗਿਆ,
ਓਕੇ।
ਇੱਦਾਂ ਦੀ ਆਵਾਜ਼ ਆਈ ਹੈ।